Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, ਆਪ ਜੀ ਦੇ ਲਈ ਇੱਕ ਅੱਜ ਹੋਰ ਨਵੀਂ ਕਥਾ ਲੈ ਕੇ ਆਏ ਹਾਂ, ਜਿਸ ਦਾ ਟਾਈਟਲ ਹੈ ਸੁਰਤੀ ਵਿੱਚ ਗਿਰਾਵਟ ਦੇ ਤਿੰਨ ਕਾਰਨ। ਆਓ ਭਾਈ ਸਾਹਿਬ ਜੀ ਕੋਲੋਂ ਸੁਣਦੇ ਹਾਂ ਕਿ ਉਹਨਾਂ ਦੇ ਇਸ ਬਾਰੇ ਕੀ ਵਿਚਾਰ ਹਨ।
ਸਿਆਣੇ ਆਖਦੇ ਨੇ, ਜੇ ਅਮੀਰੀ ਵੇਲੇ ਦੀ ਕਮਾਈ ਜ਼ਰਾ ਸਿਆਣਪ ਨਾਲ ਵਰਤੀ ਜਾਏ ਤਾਂ ਗਰੀਬੀ ਦੇ ਸਮੇਂ ਤਕਲੀਫ ਘੱਟ ਹੁੰਦੀ ਹੈ। ਦਰਅਸਲ ਘਾਟੇ ਦੇ ਤਿੰਨ ਕਾਰਨ ਨੇ। ਪਿਛਲੇ ਜਨਮਾਂ ਦੇ ਗੇੜ ਆ ਜਾਂਦੇ ਨੇ, ਜਿਹੜੇ ਚੜ੍ਹੀ ਸੁਰਤ ਨੂੰ ਅਕਾਰਨ ਹੇਠਾਂ ਲੈ ਜਾਂਦੇ ਨੇ। ਦੂਸਰਾ, ਪੰਜਾਂ ਵਿਕਾਰਾਂ ਦੇ ਵੱਸ ਹੋ ਕੇ ਜਾਂ ਕਿਸੇ ਇੱਕ ਵਿਕਾਰ ਦੇ ਵੱਸ ਹੋ ਕੇ ਉਹਨਾਂ ਦੇ ਭੜਕਾਅ ਵਿੱਚ ਆ ਗਿਆਂ ਸੁਰਤ ਹੇਠਾਂ ਆ ਜਾਂਦੀ ਹੈ, ਭਾਵ ਕੁਸੰਗ ਕੀਤਿਆਂ। ਤੇ ਤੀਸਰਾ, ਜੇ ਕਿਸੇ ਪਾਪੀ ਦੇ ਦਿਲ ਨੂੰ ਆਪਣੇ ਪਿਆਰ ਵਿੱਚ ਲੈ ਆਈਏ, ਭਾਵ ਕਿਸੇ ਮਾੜੇ ਜੀਵਨ ਵਾਲੇ ਬੰਦੇ ਨੂੰ ਪਿਆਰ ਕਰੀਏ, ਤਾਂ ਉਸ ਦੇ ਮਨ ਦੀ ਮੈਲ ਸਾਡੀ ਸੁਰਤੀ ਨੂੰ ਹੇਠਾਂ ਲੈ ਜਾਏਗੀ। ਹੁਣ ਇਸ ਦਾ ਇਲਾਜ ਇਹ ਹੈ, ਪਹਿਲੀ ਗੱਲ, ਗੁਰੂ ਦਾ ਧਿਆਨ ਤੇ ਉਚਾਰਨ, ਨਾਮ ਦਾ ਉਚਾਰਨ ਹੋਰ ਤਿੱਖਾ ਤੇਜ਼ ਕਰਨਾ। ਦੂਸਰਾ, ਇਸ਼ਨਾਨ ਕਰਨਾ, ਮਾਲਿਸ਼ ਕਰਨੀ, ਕੱਪੜੇ ਬਦਲਣੇ, ਇਕਾਂਤ ਵਿੱਚ ਜਾ ਕੇ ਗੱਜ ਵੱਜ ਕੇ ਬਾਣੀ ਪੜ੍ਹਨੀ, ਅਰਦਾਸ ਕਰਨੀ, ਕਿਸੇ ਚੰਗੇ ਸਤਸੰਗੀ ਦੇ ਦਰਸ਼ਨ ਕਰਨੇ ਤੇ ਕੁਸੰਗ ਦਾ ਤਿਆਗ ਕਰਨਾ। ਤੇ ਤੀਸਰਾ, ਆਪਣੇ ਮਨ ਨੂੰ ਆਪਣੇ ਤੋਂ ਚੰਗੇ ਜੀਵਨ ਵਾਲੇ ਦਿਲ ਨਾਲ ਰਗੜਨਾ ਚਾਹੀਦਾ ਹੈ। ਪਰ ਇਸ ਤੋਂ ਪਹਿਲਾਂ gurbani ਦਾ ਰਟਨ ਤੇ ਪਾਠ, ਇਹ ਗੇੜਾ ਹੋਰ ਤੇਜ਼ ਕਰਨਾ ਚਾਹੀਦਾ ਹੈ। ਉਤਰਾਅ ਤੇ ਚੜ੍ਹਾਅ ਵਾਰੋ ਵਾਰੀ ਆਉਂਦੇ ਨੇ। ਜੇ ਨੀਅਤ ਰਾਸ ਹੋਵੇ ਤੇ ਸਤਸੰਗ ਹੋਵੇ ਤਾਂ ਹਰ ਉਤਰਾਈ ਤੋਂ ਬਾਅਦ ਸਗੋਂ ਚੜ੍ਹਾਈ ਆਵੇਗੀ, ਭਾਵ ਹਰ ਘਾਟੇ ਤੋਂ ਬਾਅਦ ਲਾਭ ਹੋਵੇਗਾ। ਖੁਸ਼ੀ ਨੂੰ ਜਰਨਾ ਕਠਿਨ ਹੁੰਦਾ ਹੈ। ਅਜਰ ਵਸਤੂ ਜਰੀ ਨਹੀਂ ਜਾਂਦੀ। ਜਿਵੇਂ ਹੀ ਕੋਈ ਭੁੱਲ ਕੀਤੀ ਫਿਰ ਗਿਰਾਵਟ ਆਉਂਦੀ ਹੈ। ਹਾਂ, ਉਹ ਗਿਰਾਵਟ ਸਗੋਂ ਜਰਨ ਦੀ ਜਾਚ ਦੱਸ ਕੇ ਲੰਘ ਜਾਂਦੀ। ਇਸ ਤਰ੍ਹਾਂ ਆਦਮੀ ਤੁਰਨਾ ਸਿੱਖਦਾ ਤੇ ਉੱਨਤ ਹੁੰਦਾ ਹੈ।
ਕਦੇ-ਕਦੇ ਦੇਵ ਜਨਾਂ ਨੂੰ ਲੋੜ ਪੈਂਦੀ ਹੈ ਕਿ ਸਾਡੀ ਮੱਤ ਟਿਕਾਣੇ ਰੱਖਣ ਲਈ ਸਾਡੇ ਵਿੱਤ ਮੁਤਾਬਕ ਸਹਿਜੇ ਸਹਿਜੇ ਉਹ ਪਚਵੀਂ ਤਰੱਕੀ ਕਰਨ ਦੇਣ। ਜਦੋਂ ਸੁਰਤ ਡਿੱਗੇ ਤਾਂ ਦਿਲ ਹਾਰਨਾ ਚੰਗਾ ਨਹੀਂ ਹੁੰਦਾ। ਉਦੋਂ ਤੇ ਯੁੱਧ ਦਾ ਵੇਲਾ ਆਉਂਦਾ ਹੈ। ਮਾਨੋ ਵਿਕਾਰਾਂ ਦੇ ਰਾਖਸ਼ ਸਾਡੇ ਅੰਦਰ ਆ ਵੜੇ ਨੇ। ਹੁਣ ਤੇ ਵੇਲਾ ਜੰਗ ਦਾ ਹੈ। ਦਵਾ ਦਵ ਤੋਪਖਾਨਾ ਬੀੜ ਕੇ ਗੋਲੇ ਚਲਾਈ ਜਾਓ। ਵਾਤ ਵੱਜਣ ਟਮਕ ਭੇਰੀਆਂ, ਮੱਲ ਲੱਥੇ ਲੈਂਦੇ ਫੇਰੀਆਂ, ਨਿਹਤੇ ਪੰਜ ਜਵਾਨ ਮੈਂ, ਗੁਰ ਥਾਪੀ ਦਿੱਤੀ ਕੰਡ ਜੀਓ। ਹੋਰ ਵਧੀਕ ਜ਼ੋਰ ਨਾਲ ਗੇੜ ਚੱਲੇ। ਇਸ ਵੇਲੇ ਨਾਮ ਲੈਣਾ ਸਮਝੋ ਕਿ ਰਾਖਸ਼ਾਂ ਉੱਤੇ ਗੋਲਾਬਾਰੀ ਕਰਨਾ। ਅਖੀਰ ਫਤਿਹ ਤੁਹਾਡੀ ਹੋਵੇਗੀ। ਇਹ ਖਾਲਸਾ ਰੋਜ਼ ਇਸੇ ਗੱਲ ਨੂੰ ਫਤਿਹ ਆਖਦਾ ਹੈ। ਜਦੋਂ ਫਤਿਹ ਪਾ ਲਈ, ਰਾਖਸ਼ ਖਤਮ ਹੋ ਗਏ, ਫਿਰ ਤੇ ਹੌਲੇ ਫੁੱਲ, ਆਨੰਦ ਤੇ ਚੜ੍ਹਦੀਆਂ ਕਲਾਂ ਆ ਜਾਣਗੀਆਂ। ਇਸ ਦਸ਼ਾ ਵਿੱਚ ਜਿਹੜਾ ਨਾਮ ਜਪਣਾ ਹੈ, ਸੋ ਨਾਮ ਦਾ ਰਸ ਲੈਣਾ ਹੈ। ਇਸ ਵੇਲੇ ਦਾ ਜਪ ਬ੍ਰਹਮ ਆਨੰਦ ਹੈ, ਰਾਮ ਰਸ ਹੈ, ਸੁਖ ਫਲ ਹੈ, ਪਿਰਮ ਰਸ ਹੈ, ਨਿਮਖਕ ਮੂਸਨ ਵਾਲਾ ਪ੍ਰੇਮ ਹੈ। ਜਦੋਂ ਫਿਰ ਗਿਰਾਵਟ ਆਇਆ, ਫਿਰ ਨਾਮ ਦਾ ਤੋਪਖਾਨਾ ਹੈ। ਜਦੋਂ ਫਿਰ ਚੜ੍ਹੇ, ਫਿਰ ਆਨੰਦ ਦੀ ਅਟਾਰੀ ਤੇ ਸੁਖ।
ਆਪ ਜੀ ਨੇ ਭਾਈ ਸਾਹਿਬ ਜੀ ਦੇ ਵਿਚਾਰ ਸਰਵਣ ਕੀਤੇ, ਜਿਸ ਵਿੱਚ ਭਾਈ ਸਾਹਿਬ ਜੀ ਨੇ ਦੱਸਿਆ ਹੈ ਕਿ ਪੰਜ ਵਿਕਾਰਾਂ ਦੇ ਵੱਸ ਵਿੱਚ ਹੋ ਕੇ ਜਾਂ ਇੱਕ ਵਿਕਾਰ ਦੇ ਵੱਸ ਵਿੱਚ ਹੋ ਕੇ ਉਹਨਾਂ ਦੇ ਭੜਕਾਉਣ ਦੇ ਨਾਲ ਸਾਡੀ ਸੁਰਤੀ ਹੇਠਾਂ ਆ ਜਾਂਦੀ ਹੈ। ਜਦੋਂ ਸੁਰਤੀ ਹੇਠਾਂ ਆ ਜਾਵੇ ਤਾਂ ਕਦੇ ਵੀ ਦਿਲ ਹਾਰਨਾ ਨਹੀਂ ਚਾਹੀਦਾ।